ਪਰਮੇਸ਼ਰ ਵੀ ਹੰਕਾਰ ਤੋੜ ਕੇ ਆਪਣੇ ਜ਼ੇਰੇ ਕਰ ਰਿਹਾ, ਅਧੀਨ ਕਰ ਰਿਹਾ। ਗਰਭ ਪ੍ਰਹਾਰੀਓ ਲਿਖਿਆ ਹੈ, ਗਰਭ ਤੇ ਪ੍ਰਹਾਰ ਕਰਕੇ ਆਪਣੇ ਅਧੀਨ ਕਰ ਰਿਹਾ ਨੂੰ ਪਰਮੇਸ਼ਰ। ਹੁਕਮ ਦੇ ਵਿੱਚ ਚੱਲਣ ਦੀ ਗੱਲ ਹੈ, ਆਹੀ ਗੱਲ ਹੈ। ਇਹ ਰਾਜੇ ਵੀ ਇਦਾਂ ਹੀ ਕਰਦੇ ਹੁੰਦੇ ਨੇ, ਲੜਨਾ ਜਿੱਤ ਲੈਣਾ, ਫਿਰ ਉਹਨੂੰ ਕਹਿਣਾ ਠੀਕ ਹੈ ਰਾਜ ਤੂੰ ਹੀ ਕਰ, ਸਾਡੇ ਅਧੀਨ ਰਹਿ, ਖਰਚਾ ਉਹ ਤੇ ਲੈ ਲੈਣਾ, ਫੌਜ ਸੀਮਿਤ ਕਰ ਦੇਣੀ, ਇਹ ਤੋਂ ਵੱਧ ਫੌਜ ਨਹੀਂ ਰੱਖ ਸਕਦਾ, ਪਾਬੰਦੀਆਂ ਲਾ ਦੇਣੀ।
ਕਹੂੰ ਮਹਾਦੇਵ ਦੇਵਤਾਨ ਕੇ ਸਮਾਨ ਹੋ।
ਕਹੂੰ ਮਹਾਦੇਵ, ਕਿਤੇ ਮਹਾਦੇਵ ਹੈ ਸ਼ਿਵ ਜੀ, ਪਰ ਦੇਵਤਿਆਂ ਦੇ ਬਰਾਬਰ ਹੀ ਹੈ, ਹੋਰ ਕੁਝ ਨਹੀਂ ਹੈਗਾ।
ਕਹੂੰ ਦੇਵਤਾਨ ਕੇ ਸਮਾਨ ਹੋ।
ਮਹਾਦੇਵ ਦੇਵਤਾਨ ਕੇ ਸਮਾਨ, ਉਹ ਦੇਵਤਿਆਂ ਦੇ ਬਰਾਬਰ ਹੀ ਹੈ। ਮਹਾਦੇਵ ਨੂੰ ਉਹ ਰੂਪ ਜਿਹੜਾ ਇਹਨਾਂ ਨੇ ਦਿੱਤਾ ਹੋਇਆ ਉਹ ਖੋਹ ਕੇ ਪਦਵੀ ਦੇਵਤਾਨ ਕੇ ਸਮਾਨ ਕਹਿ ਦਿੱਤਾ। ਜੇ ਜੇ ਹੋਰ ਦੇਵਤੇ ਹੋ ਜਾ ਤੂੰ। ਮਹਾਦੇਵ ਇਹ ਕਹਿੰਦੇ ਨੇ, ਪਰ ਇਹਨਾਂ ਨੇ ਦੇਵਤਾਨ ਕੇ ਸਮਾਨ ਕਹਿ ਦਿੱਤਾ।
ਦੇਵਤਾਨ ਕੇ ਸਮਾਨ ਹੋ।
ਡਿਗਰੀ ਖੋਹ ਲਈ ਮਹਾਦੇਵ ਵਾਲੀ, ਉਹ ਜਿਹੜਾ ਬਿੱਲਾ ਲੱਗਿਆ ਨਾ ਮਹਾਦੇਵ ਦਾ, ਉਹ ਲਾਹ ਲਿਆ, ਲਾਹ ਕੇ ਕਹਿੰਦੇ ਦੇਵਤਾਨ ਕੇ ਸਮਾਨ ਹੋ। ਤੇ ਬਿੱਲਾ ਲਾਹਿਆ ਉਹਦਾ ਜਿਹੜਾ ਦਿੱਤਾ ਉਹਦਾ ਨਾ ਫਾਲਤੂ ਦਾ।
ਕਹੂੰ ਮਹਾਦੀਨ ਕਹੂੰ ਦਰਬ ਕੇ ਅਧੀਨ। ਕਹੂੰ ਵਿਦਿਆ ਮੇ ਪ੍ਰਵੀਨ ਕਹੂੰ ਭ੍ਰਮ ਕਹੂੰ ਭਾਨ ਹੋ।
ਕਹੂੰ ਮਹਾਦੀਨ, ਕਿਤੇ ਮਹਾਦੀਨ, ਮਹਾਦੀਨ ਦਾ ਮਤਲਬ ਸੰਸਾਰ ਤੌਰ ਤੇ ਗਰੀਬ ਨਹੀਂ ਹੈ, ਉਹਨੂੰ ਨਹੀਂ ਕਹਿੰਦੇ। ਨਿਮਰਤਾ ਹੈ, ਹੱਦ ਤੋਂ ਜ਼ਿਆਦਾ ਨਿਮਰ ਹੈ, ਨਿਮਰ ਸੁਭਾਅ ਵਾਲਾ।
ਕਹੂੰ ਮਹਾਦੀਨ ਕਹੂੰ ਦਰਬ ਕੇ ਅਧੀਨ।
ਕਿਤੇ ਦਰਬ ਕੇ ਅਧੀਨ, ਦਰਬ ਕੇ ਅਧੀਨ, ਮਾਇਆ ਦੇ ਅਧੀਨ। ਪੰਡਤ ਹੈ, ਕੋਈ ਰਾਜਾ ਹੈ, ਬਹੁਤ ਬੁੱਧਵਾਨ ਹੈ, ਪਰ ਦਰਬ ਕੇ ਅਧੀਨ। ਬੜਾ ਬੜੇ ਵਿਦਵਾਨ ਦਰਬ ਕੇ ਅਧੀਨ, ਬੜੇ ਬੜੇ ਸੰਤ ਦਰਬ ਕੇ ਅਧੀਨ ਹੋ ਜਾਂਦੇ ਨੇ। ਆਮ ਆਦਮੀ ਦੀ ਗੱਲੇ ਨਹੀਂ ਕਰਦੀ ਬਾਣੀ, ਬਾਣੀ ਤਾਂ ਟੌਪ ਦੇ ਬੰਦੇ ਦੀ ਗੱਲ ਕਰਦੀ ਹੈ ਨਾ। ਜਿਹੜਾ ਦਰਬ ਕੇ ਅਧੀਨ, ਤਨ ਤਨ ਧਨ ਕੋ ਭਾਖੀਏ ਜਾ ਕੋ ਜਗਤ ਗੁਲਾਮ। ਕਹਿੰਦਾ ਜਿਹੜਾ ਸੰਸਾਰੀ ਧਨ ਹੈ ਵੀ ਧਨ ਹੈ, ਸੰਸਾਰ ਸਾਰਾ ਗੁਲਾਮ ਹੈ ਇਹਦਾ। ਛੋਟੀ ਗੱਲ ਹੈ ਜਿਹਦਾ ਸਾਰਾ ਸੰਸਾਰ ਗੁਲਾਮ ਹੈ, ਉਹਦੀ ਤਾਕਤ ਨੂੰ ਥੋੜੀ ਮੰਨਣਾ ਥੋੜੀ ਗੱਲ ਹੈ। ਉਹ ਸ਼ਕਤੀ ਤੋਂ ਬਾਹਰ ਕਿਵੇਂ ਆਉਣਾ, ਉਹਦੀ ਤਾਕਤ ਤੇ ਬਾਹਰ ਕਿਵੇਂ ਆਉਣਾ? ਇਹ ਹੈ ਧਰਮ, ਇਹਨੂੰ ਧਰਮ ਕਹਿੰਦੇ ਨੇ।
ਉਹਦੀ ਗੁਲਾਮੀ ਚੋਂ ਬਾਹਰ ਨਿਕਲ।
ਉਹਦੀ ਗੁਲਾਮੀ ਚੋਂ ਬਾਹਰ ਕਿਵੇਂ ਆਉਣਾ? ਇਹ ਤਿਆਗ ਦੇ ਹੀ ਚੱਲਣੀ ਆ ਪਈ ਮਾਇਆ। ਅੰਦਰੋਂ ਤਿਆਗ ਹੈ ਤਾਂ ਚੱਲਣਾ ਜਾ ਫਿਰਦੀ ਹੈ ਫਿਰ। ਫਿਰ ਇਹ ਸਿੱਧ ਨਾਮ ਹੈ ਕੀ
ਦਾਸੀ।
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 ਇਹ ਤਾਂ ਪਿੱਛੇ ਪਿੱਛੇ ਫਿਰਦੀ ਹੈ।
ਮਾਇਆ ਦਾਸੀ ਭਗਤਾਂ ਕੀ ਕਾਰ ਕਮਾਵੈ।
ਹਾਂ, ਮਾਇਆ ਦਾਸੀ ਭਗਤਾਂ ਕੀ ਕਾਰ ਕਮਾਵੇ। ਕਹੂੰ ਦਰਬ ਕੇ ਅਧੀਨ, ਦਰਬ ਕੇ ਅਧੀਨ ਨਹੀਂ ਆ ਉਹ। ਗੁਰੂ ਘਰ ਚ ਮਾਇਆ ਸੀ, ਦਰਬ ਕੇ ਅਧੀਨ ਨਹੀਂ ਸੀ, ਪਰ ਉਹ ਬਸ ਆਹ ਗੱਲ ਹੈ। ਦਰਬ ਮਾਇਆ ਹੋਣੀ ਕੋਲ ਹੋਰ ਗੱਲ ਹੈ, ਦਰਬ ਕੇ ਅਧੀਨ ਹੋਣਾ ਹੋਰ ਗੱਲ ਹੈ। ਦਰਬ ਕੇ ਅਧੀਨ ਹੋਣਾ ਹੋਰ ਗੱਲ ਹੈ।
ਕਹੂੰ ਵਿਦਿਆ ਮੈਂ ਪ੍ਰਵੀਨ,
ਕਹੂੰ ਵਿਦਿਆ ਮੈਂ ਪ੍ਰਵੀਨ, ਕਿਤੇ ਵਿਦਿਆ 'ਚ ਪ੍ਰਵੀਨ ਹੈ, ਨਿਪੁੰਨ ਹੈ ਵਿਦਿਆ ਦੇ ਵਿੱਚ।
ਕਹੂੰ ਭੂਮ, ਕਹੂੰ ਭਾਨ ਹੋ।
ਕਿਤੇ ਭੂਮ ਹੈ, ਕਿਤੇ ਭਾਨ। ਭੂਮ ਦਾ ਅਰਥ ਨੇ ਕਰਤਾ ਧਰਤੀ। ਉਹ ਭੂਮ ਧਰਤੀ ਕਾਹਨੂੰ ਹੁੰਦੀ ਹੈ? ਭੂਮ ਉਹ ਹੈ ਹਿਰਦਾ ਜੀ ਤੇ ਸੂਰਜ ਦੀਆਂ ਕਿਰਨਾਂ ਪੈਣੀਆਂ ਨੇ। ਧਰਤੀ ਤਾਂ ਹਿਰਦਾ ਹੁੰਦੀ ਹੈ, ਜਿੱਥੇ ਹਨੇਰਾ ਉਹਦਾ ਸੂਰਜ ਹੈ ਕਿਤੇ ਤੂੰ ਭਾਨ, ਉਹਦੇ ਭਾਨ ਜਾਂ ਚੀਨਾ ਭਾਨ ਹੈ, ਸੂਰਜ ਨੂੰ ਕਹਿੰਦੇ ਹੀ ਨਹੀਂ।
ਹਿਰਦੇ ਚਾਨਣ ਕਰਨ ਵਾਲਾ।
ਹਾਂ, ਕਿਤੇ ਹਿਰਦੇ ਚਾਨਣ ਕਰਨ ਵਾਲਿਆਂ ਤੂੰ, ਕਿਤੇ ਗੁਰਮੁਖ ਹੈ, ਗੁਰਮੁਖ ਭਾਨ ਹੁੰਦਾ, ਹੋਰ ਕੀ।
ਕਹੂੰ ਅਕਲੰਕ,
ਕਿਤੇ ਚਾਨਣ ਕਰਾਉਣ ਵਾਲਾ, ਕਿਤੇ ਚਾਨਣ ਕਰਨ ਵਾਲਾ। ਜਿੱਥੇ ਚਾਨਣ ਹੋ ਰਿਹਾ ਉਹ ਭੂਮ ਹੈ, ਜਿੱਥੇ ਚਾਨਣ ਕਰ ਰਿਹਾ ਜਿਹੜਾ ਕਰ ਰਿਹਾ ਉਹ ਭਾਨ। ਚਾਨਣ ਕਰਨ ਵਾਲਾ ਭਾਨ ਹੈ, ਜਿੱਥੇ ਚਾਨਣ ਹੋ ਰਿਹਾ ਉਹ ਭੂਮ।
ਉਹ ਭੂਮ।
ਭੂਮ ਕਹੂੰ ਭਾਨ ਹੋ।
ਕਹੂੰ ਅਕਲੰਕ, ਕਹੂੰ ਮਾਰਤ ਮਯੰਕ।
ਕਹੂੰ ਅਕਲੰਕ, ਕਿਤੇ ਕਲੰਕ ਤੋਂ ਰਹਿਤ ਹੈ, ਕਲੰਕ ਨਹੀਂ ਲੱਗਦਾ, ਨੇ ਕਲੰਕੀ ਹੈ। ਨੇ ਕਲੰਕੀ ਕਾਹਦਾ? ਜਦ ਹੁਕਮ ਦੇ ਵਿੱਚ ਹੈ, ਫਿਰ ਇਹਨੂੰ ਪੁੰਨ ਪਾਪ ਨਹੀਂ ਲੱਗਦਾ, ਜਾਂ ਪੁੰਨ ਪਾਪ ਦਾ ਲੇਪ ਨਹੀਂ ਨਾ ਲੱਗਦਾ, ਫਿਰ ਨੇਕਲੰਕ ਹੈ, ਨੇਕਲੰਕ ਅਵਤਾਰ।
ਕਹੂੰ ਮਾਰਤ ਮਯੰਕ,
ਹਾਂ, ਕਿਤੇ
ਕਹੂੰ ਮਾਰਤ ਮਯੰਕ,
ਕਿਤੇ ਆਪਣੇ ਮਨ ਜਿਹੜਾ ਹੈਗਾ ਉਹਨੂੰ ਜਿੱਤ ਰਿਹਾ,
ਕਹੂੰ ਪੂਰਨ ਪ੍ਰਜੰਕ,
ਕਿਤੇ ਪੂਰਾ ਯਤਨ ਕਰ ਰਿਹਾ, ਯਤਨ ਚ ਲੱਗਿਆ ਹੈ।
ਕਹੂੰ ਸੁੱਧਤਾ ਕੀ ਸਾਰ ਹੋ।
ਕਹੂੰ ਸੁੱਧਤਾ ਕੀ ਸਾਰ, ਕਿਤੇ ਕਿਤੇ ਲੱਗਿਆ ਹੋਇਆ, ਕਿਤੇ ਕਾਮਯਾਬ ਹੋ ਗਿਆ, ਕਿਤੇ ਪੁੱਠੇ ਭਗਤੀਆਂ, ਦੂਜੀਆਂ ਭਗਤੀਆਂ ਵੀ ਨੇ, ਯਤਨ ਵਾਲੀ ਭਗਤੀ ਜਿਹੜੀ ਹੈ ਉਹ Gurbani ਨੇ ਉਹਨੂੰ ਮੰਨਦੀ ਹੈ। ਕਿਤੇ ਸ਼ੁੱਧਤਾ ਕੀ ਸਾਰ ਹੋ, ਕਿਤੇ ਸ਼ੁੱਧਤਾ ਜਿਹੜੀ ਹੈ ਨਾ, ਸ਼ੁੱਧ ਕਿਵੇਂ ਹੁੰਦਾ? ਸ਼ੁੱਧ ਸਰੀਰ ਨਹੀਂ ਕਰਨਾ, ਸ਼ੁੱਧ ਮਨ ਕਰਨਾ ਹੈ। ਕਿਤੇ ਇਹ ਸਮਝ ਹੈ,
ਕਿਵੇਂ ਮਨ ਧੋਇਆ ਜਾਊਗਾ।
ਸੁੱਧਤਾ ਕੀ ਸਾਰ ਹੋ, ਸੁੱਧਤਾ ਦੀ ਖਬਰ ਹੈ।
ਸ਼ੁੱਧਤਾ ਦੀ ਸਮਝ ਹੈ। ਕਿਤੇ ਸ਼ੁੱਧਤਾ ਦੀ ਸਮਝ ਦੇ ਰਹੇ ਹਾਂ, ਕਿਤੇ ਸ਼ੁੱਧਤਾ ਦਾ ਪਤਾ ਹੀ ਨਹੀਂ, ਯਤਨ ਕਰ ਰਹੇ, ਜਲ ਧਾਰੇ ਕਰ ਰਹੇ, ਤੀਰਥ ਯਾਤਰਾ ਕਰ ਰਹੇ,
ਕਹੂੰ ਦੇਵ ਧਰਮ, ਕਹੂੰ ਸਾਧਨਾ ਕੇ ਹਰਮ।
ਕਿਤੇ ਦੇਵ ਧਰਮ, ਦੇਵਤਿਆਂ ਵਾਲਾ ਧਰਮ, ਦੇਵਤਿਆਂ ਵਾਲਾ ਧਰਮ ਸੱਚ ਧਰਮ ਹੁੰਦਾ। ਕਿਤੇ ਸਾਧਨਾ ਕੇ ਹਰਮ, ਕਿਤੇ ਸਾਧਨਾ ਦੇ ਪਾਸੇ ਪਿਆ ਹੋਇਆ, ਜਿਵੇਂ ਸ਼ਿਵਜੀ, ਸ਼ਿਵਜੀ ਵਾਲਾ ਧਰਮ ਸਾਧਨਾ ਦਾ ਧਰਮ।
ਸਾਧਨਾ ਕੇ ਹਰਮ।
ਹਾਂ,
ਕਹੂੰ
ਹਰ ਮਨ ਮਨ ਹਰਿਆ ਹੋਇਆ, ਸਾਧਨਾ 'ਚ ਮਨ ਹਰਿਆ ਹੋਇਆ, ਉਹ ਭੁਲੇਖੇ ਨਾਲ ਸਾਧਨਾ ਕਰ ਰਿਹਾ, ਮਤਲਬ ਤਾਂ ਇਹ ਹੈ ਸਾਧਨਾ ਦਾ ਭਰਮ ਸਾਧਨਾ 'ਚ ਲੱਗਿਆ ਹੋਇਆ ਭੁਲੇਖੇ 'ਚ, ਸਾਧਨਾ 'ਚ ਪ੍ਰਾਪਤ ਕੁਝ ਨਹੀਂ ਪਰ ਫੇਰ ਵੀ ਲੱਗਿਆ ਹੋਇਆ।
ਕਹੂੰ ਕੁਤ ਸਤ ਕੁਕਰਮ, ਕਹੂੰ
ਕਹੂੰ ਕੁਤ ਸਤ ਕੁਕਰਮ, ਕੁਤ ਸਤ
ਕੁਕਰਮ, ਕਹੂੰ ਧਰਮ ਕੇ ਪ੍ਰਕਾਰ ਹੋ।
ਕੁਤ ਸਤ ਕੁਕਰਮ ਹੁੰਦਾ ਸੱਚ ਤੋਂ ਪਰੇ, ਸੱਚ ਤੋਂ ਉਲਟ ਜਿਹੜੇ ਨੇ ਕੁਸਤ, ਜਿਹਨੂੰ ਕੁਸਤ ਕਿਹਾ ਉਹੀ ਕੁਤ ਸਤ।
ਉਹੀ ਕੁਤ ਸਤ
ਸੱਚ ਵੀ ਤਾਂ ਆਪਣੇ ਆਪਣੇ ਡੈਫੀਨੇਸ਼ਨ ਨੇ,
ਕੁਕਰਮ,
ਉਹ ਕੁਕਰਮ ਨੇ। ਧਰਮ ਦੇ ਨਾਂ ਤੇ ਜਿਹੜੇ ਜ਼ੁਲਮ ਹੋ ਰਹੇ ਨੇ, ਪਾਪ ਹੋ ਰਹੇ ਨੇ, ਉਹ ਕੁਤ ਸਤ ਕੁਕਰਮ ਨੇ ਧਰਮ ਦੇ ਨਾਂ ਤੇ। ਧਰਮ ਦੇ ਨਾਂ ਤੇ ਬਹੁਤ ਕੁਝ ਹੋ ਰਿਹਾ। ਧਰਮ ਦੇ ਨਾਂ ਤੇ ਲੋਕਾਂ ਨਾਲ ਲੋਕਾਂ ਨੂੰ ਪੁੱਠੇ ਰਾਹ ਪਾਉਣਾ, ਇਹ ਕੁੱਤ ਸਤ ਕੁਕਰਮ। ਸੱਚ ਨੂੰ ਛੱਡ ਕੇ, ਸੱਚ ਨੂੰ ਪਤਾ ਲੱਗੇ ਦੇ ਬਾਅਦ ਵੀ ਉਹੀ ਕੰਮ ਕਰੀ ਦੱਸੀ ਜਾਣਾ, ਲੋਕਾਂ ਨੂੰ ਫਸਾਈ ਜਾਣਾ ਜਮਜਾਲ 'ਚ, ਇਹ ਕੁਕਰਮ ਹੈ ਬਹੁਤ ਬੜਾ, ਕੁੱਤ ਸਤ ਕੁਕਰਮ ਹੈ।
ਕਹੂੰ ਧਰਮ ਕੇ ਪ੍ਰਕਾਰ ਹੋ
ਕਹੂੰ ਧਰਮ ਕੇ ਪ੍ਰਕਾਰ ਹੋ, ਕਿਤੇ ਅਸਲੀ ਧਰਮ ਦਾ ਪ੍ਰਕਾਰ ਹੈ, ਅਸਲੀ ਧਰਮ ਦੀ ਸਿੱਖਿਆ ਦੇ ਰਹੇ ਹਾਂ, ਅਸਲੀ ਧਰਮ ਦੇ ਅਨੁਸਾਰ ਸਿੱਖਿਆ ਦੇ ਰਹੇ ਹਾਂ, ਕਿਤੇ ਨਕਲੀ ਧਰਮ ਜਾਣਬੁੱਝ ਕੇ ਫੈਲਾ ਰਹੇ ਹਾਂ।
ਅਨੁਸਾਰ।
ਸੱਚੇ ਧਰਮ ਦੇ ਮੁਕਾਬਲੇ 'ਚ ਨਕਲੀ ਧਰਮ ਜਾਣਬੁੱਝ ਕੇ ਫੈਲਾ ਰਹੇ, ਉਹ ਕੁੱਤ ਸਤ ਕੁਕਰਮ। ਦੇਖਣ ਨੂੰ ਬਾਹਰੋਂ ਧਰਮ ਹੈ, ਹੈ ਕੁਕਰਮ।